ਬੋਲੇ ਸੋ ਨਿਹਾਲ।
ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਨ ਮਾਹਿ ਵਡਾਓ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਲ ਪਾਰ ਬ੍ਰਹਮ ਪੁਰ ਕਰ ਸੇਵਾ ਪਾਰ ਬ੍ਰਹਮ ਗੁਰ ਭੁਖ ਰਹੈ ਨ ਪਾਈ।
ਮੈਂ ਹਾਂ Amanjit Singh Khaira ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ। ਖਬਰ ਹੈ ਇੰਗਲੈਂਡ ਦੇ ਸ਼ਹਿਰ ਬੈਡਫੋਰਡ ਦੀ, ਜਿੱਥੇ ਬੀਤੇ ਸ਼ਨੀਚਰਵਾਰ ਸੰਗਤਾਂ ਨੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ Khalsa Sajna Diwas। ਸ੍ਰੀ ਨਿਸ਼ਾਨ ਸਾਹਿਬ ਦੇ Chola Sahib ਦੀ ਸੇਵਾ ਹੋਈ ਅਤੇ ਉਸ ਤੋਂ ਉਪਰੰਤ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਨਗਰ ਪਰਿਕਰਮਾ ਕੀਤੀ। ਅਸੀਂ ਤੁਹਾਨੂੰ ਦਿਖਾਵਾਂਗੇ ਖਬਰ ਦੇ ਰਾਹੀਂ ਕੁਝ ਖਾਸ ਤਸਵੀਰਾਂ।
Okay, look at the camera. Hold on, hold on. Waheguru.
ਦੇਹ ਜੀਵਾ ਪਰ ਮੋਹਿ, ਸ਼ੁਭ ਕਰਮਨ ਤੇ ਕਬਹੂ ਨ ਟਰੋ। ਦੇਹ ਜੀਵਾ ਪਰ ਮਨ ਕੋ ਅਰ ਸੋ
ਸਨਮਾਨਯੋਗ ਸਾਧ ਸੰਗਤ ਜੀਓ, ਆਪ ਵੀ ਸਾਰੇ ਜੀ ਸਾਈਡ ਤੇ ਹਟ ਜਾਣ ਜਦ ਤੱਕ ਨਿਸ਼ਾਨ ਸਾਹਿਬ ਉੱਪਰ ਜਾ ਰਿਹਾ ਹੈ। ਕਿਰਪਾ ਕਰਕੇ ਸਾਈਡ ਤੇ ਰਹੋ। ਆਹੋ ਆਹੋ ਗੋਬਿੰਦ ਸਿੰਘ, ਆਹੋ ਆਹੋ। ਗੁਰ ਸਿਮਰ ਮਨਾਈ ਕਾਲ ਕਾ, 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 ਗੁਰ ਸਿਮਰ ਮਨਾਈ ਖੰਡੇ ਕੀ ਬੇਲਾ, ਖੰਡੇ ਕੀ ਬੇਲਾ, ਖੰਡੇ ਕੀ ਬੇਲਾ, ਖੰਡੇ ਕੀ ਬੇਲਾ। ਜੀਵਾ ਪਾਵ ਖੰਡ ਕਾ ਕੋਈ ਜਨਮ ਸੁਨੇ ਜੀਵਾ। ਹੋਏ ਸੋ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਾਹਿਬ ਕੁਮਾਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਰੰਗਣ ਵਾਲਾ ਜੇ ਰੰਗ ਸਾਹਿਬ, ਰੰਗਣ ਵਾਲਾ ਜੇ ਰੰਗ ਸਾਹਿਬ। ਐਸਾ ਰੰਗ ਨ ਡੀਠ ਚੋਲਾ ਨਾਮ ਦੇ ਰੰਗਣ ਵਿੱਚ ਰੰਗ ਦੇਵੋ ਜੀ, ਚੋਲਾ ਨਾਮ ਦੇ ਰੰਗਣ ਵਿੱਚ।
ਰੰਗ ਦਿਓ ਜੀ, ਚੋਲਾ ਨਾਮ ਦੇ, ਚੋਲਾ ਨਾਮ ਦੇ।
ਜਿਨ ਕੇ ਚੋਲੜੇ ਰਤੜੇ ਪਿਆਰੇ, ਜਿਨ ਕੇ ਚੋਲੜ ਰਤੜੇ ਪਿਆਰੇ।
ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ।
ਕੰਤ ਤਿਨਾ ਕੇ ਪਾਸ, ਚੋਲਾ ਨਾਮ ਦੇ ਰੰਗਣ ਵਿੱਚ ਰੰਗ ਦਿਓ ਜੀ।
Hello. Hello. Everybody look this way.
ਚਲੋ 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 ਚਲੋ, ਦੇਖ ਕੇ ਦੇਖ ਕੇ ਦੇਖ ਕੇ। ਪਿੱਛੇ ਗਿਆਨੀ ਜੀ ਦੇਖਿਓ ਮਾੜਾ ਜਿਹਾ।
ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ। ਸ਼ਾਹੀ ਸ਼ਹਿਨਸ਼ਾਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਿਲਜੋਤ ਕੌਰ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਜਿੱਥੇ ਬੱਚੇ ਮਿਹਨਤ ਕਰ ਰਹੇ ਹਨ, ਉਹਨਾਂ ਦੇ ਨਾਲ ਜੋ ਅਧਿਆਪਕ ਟੀਚਰ ਜੋ ਮਿਹਨਤ ਕਰ ਰਹੇ ਹਨ, ਖਾਸ ਕਰਕੇ ਮਿਸਿਸ ਹੁੰਦਲ ਸੰਗਤ ਵਿੱਚ ਮੌਜੂਦ ਹਨ, ਜਿਨ੍ਹਾਂ ਨੇ ਕਿ ਬਹੁਤ ਸਾਰੇ ਨੌਜਵਾਨ ਦਾਸ ਨੂੰ ਵੀ ਪੰਜਾਬੀ ਪੜ੍ਹਾਈ ਹੈ, ਸਾਨੂੰ ਇੱਥੇ ਤੱਕ ਲੈ ਕੇ ਆਏ ਹਨ। ਸੋ ਇਹਨਾਂ ਸਾਰਿਆਂ ਟੀਚਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵਾਲਾ ਤਰੱਕੀਆਂ ਬਖਸ਼ਣ। ਸੋ ਨਾਲ ਨਾਲ ਜੋ ਪੰਜਾਬੀ ਸਕੂਲ ਦੇ ਟੀਚਰ ਬੀਬੀ ਪੂਨਮ ਕੌਰ ਭਾਈਆ, ਉਹਨਾਂ ਨੇ ਜੋ ਬੱਚੀ ਨੂੰ ਦਿਲਜੋਤ ਕੌਰ ਨੂੰ ਇੱਕ ਹਫ਼ਤਾ ਜੋ ਸਾਡੀ ਸੀ ਉਹ ਨਾਲ ਮਿਹਨਤ ਕਰਾਈ ਹੈ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਮੈਂ ਹੁਣ ਬੇਨਤੀ ਕਰਾਂ ਗਿਆਨੀ ਜੀ ਨੂੰ ਕਿ ਉਹ ਦੇਗ ਦੀ ਸੇਵਾ ਆਰੰਭ ਕਰਨ। ਸੋ ਜੋ ਕੱਲ੍ਹ ਦਾ ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿੱਥੇ ਆਪ ਜੀ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੀ ਸੇਵਾ, ਪਰਕਰਮਾ ਵਿੱਚ ਵੀ ਆਪ ਜੀ ਨੇ ਦਰਸ਼ਨ ਕੀਤੇ ਹਨ, ਜੋ ਸਾਡੇ ਪੰਜ ਪਿਆਰੇ ਸਿੰਘ ਸਾਹਿਬਾਨ, ਖਾਸ ਕਰਕੇ ਜੋ ਜਥੇਦਾਰ ਹਨ, ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਹਨ ਸਰਦਾਰ ਬਲਰਾਜ ਸਿੰਘ ਜੀ ਰਾਏ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਜੋ ਅੱਜ ਨਵੇਂ ਪੰਜਾਬੀ ਸਕੂਲ ਦੇ ਜੋ ਕਲਾਸਰੂਮ ਤਿਆਰ ਕੀਤੇ ਗਏ ਹਨ, ਉਹਨਾਂ ਬਾਰੇ ਵੀ ਚਾਨਣਾ ਥੋੜ੍ਹੀ ਜਿਹੀ ਪਾਉਣ, ਤਾਂ ਆਓ ਉਹਨਾਂ ਦੇ ਆਪਾਂ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Sajna Diwas ਤੇ ਪਹਿਲਾਂ ਤਾਂ ਬਹੁਤ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਮਸੀ ਮਸੀ ਜੀ ਇੱਕ ਸਾਲ ਬਾਅਦ ਦਿਨ ਆਉਂਦਾ। ਅਸੀਂ ਇੱਥੇ ਗੁਰੂ ਨਾਨਕ ਗੁਰਦੁਆਰਾ ਬੈਡਫੋਰਡ ਵਿਖੇ ਆਪਣੇ ਆਪ ਨੂੰ ਬਹੁਤ ਵਡਭਾਗੇ ਸਮਝਦੇ ਹਾਂ ਕਿ ਅਸੀਂ ਦੋ ਵੀਕਐਂਡ ਲਗਾਤਾਰ ਵਿਸਾਖੀ ਦਾ ਜਸ਼ਨ ਮਨਾਇਆ। ਵਿਸਾਖੀ ਨੂੰ ਅਸੀਂ ਸਾਹਮਣੇ ਰੱਖ ਕੇ ਤੇ ਪਿਛਲੇ ਹਫ਼ਤੇ ਬੱਚਿਆਂ ਦਾ ਪ੍ਰੋਗਰਾਮ ਚੱਲਿਆ ਐਤਵਾਰ ਵਾਲੇ ਦਿਨ, ਅੱਜ ਤੁਸੀਂ ਦੇਖਿਆ ਹੀ ਹੈ ਜੀ ਨਿਸ਼ਾਨ ਸਾਹਿਬ ਦੀ ਸੇਵਾ, ਪਰਕਰਮਾ ਔਰ ਜਿਹੜੇ ਨਵੇਂ ਕਮਰੇ ਜੋ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਤਿਆਰ ਕੀਤੇ ਗਏ ਨੇ, ਉਹਨਾਂ ਦੀ ਅੱਜ ਓਪਨਿੰਗ ਹੋਈ ਹੈ ਜੀ। ਬਸ ਸਾਡਾ ਇਹੀ ਏਮ ਹੈ ਜੀ ਕਿ ਜਿਹੜੀ ਗਾਹਾਂ ਪਨੀਰੀ ਆ, ਉਹ ਪੰਜਾਬੀ ਸਿੱਖੇ, GCSE English, math, science ਦੇ ਵਿੱਚ ਸਭ ਤੋਂ ਅੱਗੇ ਚੱਲਣ, ਤਾਂ ਕਿ ਸਾਡੀ ਸਿੱਖ ਕੌਮ ਦੀ ਵਡਿਆਈ ਹੋਵੇ। ਦੇਖੋ ਜੀ, ਜੇ ਆਪਾਂ ਪੰਜਾਬੀ ਨਹੀਂ ਸਿੱਖਦੇ, ਪੰਜਾਬੀ ਨਹੀਂ ਪੜ੍ਹਦੇ, ਪੰਜਾਬੀ ਨਹੀਂ ਸੁਣਦੇ, ਫਿਰ ਅਸੀਂ ਗੁਰਮੁਖੀ ਨੂੰ ਕਿੱਦਾਂ ਸਮਝਾਂਗੇ ਜੀ? ਆਪਾਂ ਜੋ ਆਪਣੇ ਗੁਰੂ ਸੰਦੇਸ਼ ਆਪਾਂ ਨੂੰ ਦੇ ਗਏ ਨੇ, ਉਹਨਾਂ ਨੂੰ ਆਪਾਂ ਕਿਹੜੇ ਹਿਸਾਬ ਨਾਲ ਅੱਗੇ ਰੱਖ ਕੇ ਚੱਲਾਂਗੇ? ਗਾਹਾਂ ਆਪਾਂ ਕੀ ਦੱਸਾਂਗੇ ਆਪਣੇ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਕੀ ਦੱਸਾਂਗੇ? ਸੋ ਬਹੁਤ ਖੁਸ਼ੀ ਹੋਈ ਜੀ ਕਿ ਕਮਰਿਆਂ ਦੀ ਓਪਨਿੰਗ ਅੱਜ ਹੋ ਗਈ ਆ। ਤੇ ਨਾਲ ਨਾਲ ਜੀ ਇੱਕ ਬੇਨਤੀ ਆ, ਅਗਲੇ ਮਹੀਨੇ 23, 24, 25 ਮਈ ਨੂੰ ਇਸੇ ਗੁਰੂ ਘਰ ਮਹਾਰਾਜ ਦੀ ਬਹੁਤ ਬਹੁਤ ਕਿਰਪਾ ਦੇ ਸਦਕਾ 25 ਸਿੰਘਾਂ ਦਾ ਅਖੰਡ ਪਾਠ ਸਾਹਿਬ ਹੋ ਰਿਹਾ ਜੀ। 23 ਤਰੀਕ ਨੂੰ ਆਰੰਭ ਹੋਏਗਾ, 25 ਤਰੀਕ ਨੂੰ ਭੋਗ ਪੈਣਗੇ ਤੇ ਉਸ ਦਿਨ ਨੂੰ ਜੀ ਮਹਾਰਾਜ ਦੀ ਕਿਰਪਾ ਦੇ ਸਦਕਾ ਅੰਮ੍ਰਿਤ ਸੰਚਾਰ, ਇੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ। ਸਮੂਹ ਸੰਗਤ ਨੂੰ ਇਹੀ ਬੇਨਤੀ ਹੈ ਜੀ, ਸਾਡੀ ਇਹੀ ਅਰਦਾਸ ਹੈ ਕਿ ਸਾਰੇ ਗੁਰੂ ਵਾਲੇ ਬਣੋ, ਤਿਆਰ ਬਰ ਤਿਆਰ ਸਿੱਖ ਹੋਵੋ, ਧੁਰ ਦਰਗਾਹ ਦੀ ਹਾਜ਼ਰੀ ਲਵਾ ਕੇ ਆਪਣੇ ਜੀਵਨ ਸਫਲੇ ਕਰੋ ਜੀ ਤੇ ਜਰੂਰ ਜਰੂਰ ਦਰਸ਼ਨ ਕਰਿਆ ਕਰੋ। Jan Shakti News ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆ ਕੇ ਸਾਨੂੰ ਦਰਸ਼ਨ ਦਿੰਦੇ ਆ ਤੇ ਸਾਰੀ ਦੁਨੀਆ ਦੇ ਵਿੱਚ ਪ੍ਰੋਗਰਾਮ ਪਹੁੰਚਾਉਂਦੇ ਆ ਜੀ। ਬਾਕੀ ਸਭ ਠੀਕ ਹੈ ਜੀ। ਦੁਬਾਰਾ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਾਰਾ ਪ੍ਰੋਗਰਾਮ ਸਰਵਣ ਕੀਤਾ ਹੈ ਗੁਰੂ ਨਾਨਕ ਦੇਵ ਗੁਰਦੁਆਰਾ ਬੈਡਫੋਰਡ ਤੋਂ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਇੱਕ ਬਹੁਤ ਹੀ ਖਾਸ ਸੁਨੇਹਾ ਜੋ ਕਿ ਅੱਜ ਵਿਲੱਖਣ ਚੀਜ਼ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਕਿ ਉਹਨਾਂ ਨੇ ਅੱਜ ਇੱਕ ਨਵੇਂ ਪੰਜਾਬੀ ਸਕੂਲ ਲਈ ਸਮਰਪਿਤ ਬਿਲਡਿੰਗ ਦਾ ਉਦਘਾਟਨ ਕੀਤਾ ਹੈ। ਇਹ ਇੱਕ ਬਹੁਤ ਵੱਡੀ ਚੀਜ਼ ਹੈ ਤੇ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਮਾਂ ਬੜੀ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਜਦੋਂ ਇਹ ਸਮਾਂ ਇਸ ਤਰ੍ਹਾਂ ਵੱਧਦਾ ਹੋਵੇ, ਉਸ ਦੇ ਵਿੱਚ ਸਾਡੇ ਬੱਚੇ ਕਿਤੇ ਪਿੱਛੇ ਨਾ ਰਹਿ ਜਾਣ। ਇਹ ਜੋ ਕੋਸ਼ਿਸ਼ ਕੀਤੀ ਹੈ, ਮੇਰੇ ਨਾਲ ਦਲਵੀਰ ਸਿੰਘ ਜੀ ਜੋ ਕਿ ਸਟੇਟ ਸੈਕਟਰੀ ਵੀ ਹਨ ਅਤੇ ਸੇਵਾਵਾਂ ਦੇ ਵਿੱਚ ਤਤਪਰ ਰਹਿੰਦੇ ਹਨ ਤੇ ਉਹਨਾਂ ਦੇ ਨਾਲ ਹੀ ਭਾਈ ਸਾਹਿਬ ਜੁੜੇ ਨੇ। ਆਪਾਂ ਜਾਣਾਂਗੇ ਉਹਨਾਂ ਤੋਂ ਕਿ ਇਹ ਸਾਰੇ ਉਪਰਾਲੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਅੱਜ ਮਹਿਸੂਸ ਕਰਦੇ ਹੋ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ Jan Shakti News ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਕਿ ਸਮੇਂ ਵਿੱਚੋਂ ਸਮਾਂ ਕੱਢ ਕੇ ਜਿੱਥੇ ਆਪ ਸਮੂਹ ਸੰਗਤਾਂ ਨੂੰ ਘਰ ਬੈਠੇ ਜੋ ਅੱਖੀਂ ਡਿੱਠਾ ਜੋ ਹਾਲ ਹੈ ਉਹ ਦਿਖਾਲਿਆ ਹੈ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਜਿਸ ਤਰ੍ਹਾਂ ਭਾਈ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਜੋ ਕਾਫੀ ਸਮੇਂ ਤੋਂ, ਤਕਰੀਬਨ ਮੇਰੇ ਖਿਆਲ 6-7 ਸਾਲ ਤੋਂ ਜੋ ਕਮੇਟੀਆਂ ਆਈਆਂ, ਕਮੇਟੀਆਂ ਗਈਆਂ, ਪਰ ਜੋ ਵੀ ਬੱਚਿਆਂ ਦੇ ਜੋ ਆਪਾਂ ਉਪਰਾਲੇ ਕਰਨੇ ਸਨ, ਉਹ ਸਾਡੇ ਤੋਂ ਨਹੀਂ ਪੂਰੇ ਹੋਏ। ਪਰ ਮਹਾਰਾਜ ਨੇ ਸਾਡੇ ਉੱਤੇ ਮਿਹਰ ਭਰੇ ਹੱਥ ਰੱਖ ਕੇ ਜੋ ਇਸ ਵੇਲੇ ਤੁਸੀਂ ਆਪ ਦੇਖ ਰਹੇ ਵੀ ਹੋ, ਉਹ ਇਹ ਜੇ ਚਾਰ ਕਮਰੇ ਜੋ ਹਨ ਉਹ ਤਿਆਰ ਕੀਤੇ ਗਏ ਹਨ, ਜਿਸ ਵਿੱਚ GCSE Punjabi ਦੇ ਬੁੱਕ 1 ਤੋਂ ਲੈ ਕੇ ਆਪਾਂ GCSE Punjabi ਦੇ ਜੋ ਸਟੂਡੈਂਟ ਹਨ, ਉਹਨਾਂ ਵਾਸਤੇ ਤਿਆਰ ਕੀਤੇ ਗਏ ਹਨ। ਸੋ ਹੁਣ ਜਿੱਥੇ ਆਪਾਂ ਗੁਰਦੁਆਰਾ ਸਾਹਿਬ ਵੱਲੋਂ ਆਪਾਂ ਸਾਡਾ ਫਰਜ਼ ਸੀ ਫੈਸਿਲਿਟੀ ਪ੍ਰੋਵਾਈਡ ਕਰਨੀ, ਅਸੀਂ ਸਹੂਲਤਾਂ ਬਖਸ਼ੀਆਂ ਹਨ, ਪਰ ਹੁਣ ਬੇਨਤੀ ਹੈ ਕਿ ਜੋ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬੀ ਸਕੂਲ ਵਿੱਚ ਬੱਚੇ ਨਹੀਂ ਆ ਰਹੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਮਾਤਾ ਪਿਤਾ ਨੂੰ ਕਿ ਜ਼ਰੂਰ ਬੱਚਿਆਂ ਨੂੰ ਲੈ ਕੇ ਆਉਣ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਜਿੱਥੇ ਆਪਾਂ ਪੰਜਾਬੀ ਨਾਲ ਵੀ ਆਪਾਂ ਜੁੜਨਾ ਹੈ, ਉੱਥੇ ਊੜੇ ਦੇ ਨਾਲ ਅਤੇ ਜੂੜੇ ਦੇ ਨਾਲ ਕੇਸਾਧਾਰੀ ਹੋਈਏ, ਪੰਜਾਬੀ ਪੜ੍ਹੀਏ, ਤਾਂ ਹੀ ਅਸੀਂ ਆਉਣ ਵਾਲੇ ਸਮੇਂ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਪੜ੍ਹ ਸਕਾਂਗੇ। ਔਰ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਕਿ 25 ਮਈ ਨੂੰ ਇਸ ਗੁਰੂ ਘਰ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਜੋ ਤਿਆਰ ਕੀਤਾ ਜਾਣਾ ਹੈ। ਸੋ ਆਪ ਜਿੱਥੇ ਜਿੱਥੇ ਵੀ ਆਪ ਇੰਗਲੈਂਡ ਵਿੱਚ ਸੰਗਤਾਂ ਦੇਖ ਰਹੇ ਹਨ, ਆਪ ਪਾਸ ਬੇਨਤੀ ਹੈ ਕਿ ਜੇ ਕਿਸੇ ਨੇ ਵੀ ਅੰਮ੍ਰਿਤ ਸੰਚਾਰ ਵਿੱਚ ਆਪਣਾ ਨਾਮ ਦੇਣਾ ਹੋਵੇ ਤੇ ਜ਼ਰੂਰ ਇਸ ਗੁਰੂ ਘਰ ਦੇ ਪ੍ਰਬੰਧਕਾਂ ਤੱਕ ਆਪਣਾ ਨਾਮ ਪਹੁੰਚਾ ਕੇ ਜ਼ਰੂਰ ਦੱਸਿਓ। ਸੋ ਇਹ ਦਾਸ ਵੱਲੋਂ ਕੁਛ ਸੁਨੇਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀ, ਤੁਸੀਂ ਸੁਣ ਹੀ ਲਿਆ ਕਿ ਹੁਣ ਜ਼ਰੂਰਤ ਬੈਡਫੋਰਡ ਤੇ ਆਲੇ ਦੁਆਲੇ ਬੈਠੀਆਂ ਹੋਈਆਂ ਸੰਗਤਾਂ ਦੇ ਲਈ ਇਹ ਬਹੁਤ ਹੀ ਜ਼ਰੂਰੀ ਸੂਚਨਾ ਕਿ ਤੁਸੀਂ ਆਪਣਾ ਯੋਗਦਾਨ ਪਾਓਗੇ ਜੇਕਰ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਓਗੇ। ਇਹਨਾਂ ਕਲਾਸਰੂਮਾਂ ਦੀ ਜੋ ਪ੍ਰਬੰਧਕਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ, ਇਹਨਾਂ ਦੀ ਸ਼ੋਭਾ ਤਾਂ ਹੀ ਬਣਦੀ ਹੈ ਕਿ ਥੋੜ੍ਹਾ ਜਿਹਾ ਤੁਹਾਡੇ ਯੋਗਦਾਨ ਦੀ ਲੋੜ ਹੈ ਤੇ ਅੱਗੇ ਸਾਡੀ ਪਨੀਰੀ ਫਿਰ ਇਸ ਗੁਰੂ ਘਰ ਤੋਂ ਪ੍ਰਫੁੱਲਤ ਹੋਵੇਗੀ। ਇਹ ਇੱਕ ਵੱਡਾ ਸੁਨੇਹਾ ਸਰਦਾਰ ਦਲਵੀਰ ਸਿੰਘ ਜੀ ਨੇ ਦਿੱਤਾ ਹੈਗਾ ਵਾ। ਤੇ ਤੁਸੀਂ ਕਹਿਣਾ ਚਾਹੋ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਸਾਂ ਪ੍ਰਦੇਸਾਂ ਵਿੱਚ ਜੋ Jan Shakti Punjabi TV ਨੂੰ ਦੇਖ ਰਹੇ ਹੋ, ਸਾਰਿਆਂ ਨੂੰ ਆ ਬੇਨਤੀ ਹੈ ਕਿ ਆਪ ਨੂੰ ਬਹੁਤ ਖੁਸ਼ੀ ਹੋਵੇਗੀ ਕਿ ਜੋ ਬੈਡਫੋਰਡ Guru Nanak Gurdwara Bedford England ਵਿਖੇ ਜੋ ਹੈ ਚੱਲ ਰਿਹਾ ਹੈ, ਉਹਨਾਂ ਨੇ ਬੜੀ ਮਿਹਨਤ ਦੇ ਨਾਲ ਜੋ ਪੰਜਾਬੀ ਕਮਰਿਆਂ ਦੇ ਉਦਘਾਟਨ ਕੀਤਾ ਹੈ। ਸਾਇੰਸ, ਮੈਥਮੈਟਿਕਸ ਅਤੇ ਹੋਰ ਵੀ ਬਾਇਓਲੋਜੀ ਦੇ ਸਭ ਜਿਹੜੇ ਸਬਜੈਕਟ ਹੈ, ਉਹ ਵੀ ਪੜ੍ਹਾਏ ਜਾਂਦੇ ਹਨ। ਸੋ ਜ਼ਰੂਰੀ ਹੈ ਕਿ ਆਸੇ ਪਾਸੇ ਸੰਗਤਾਂ ਜੋ ਹਨ, ਜੋ ਇਹਦਾ ਲਾਹਾ ਲੈਣ ਅਤੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਥ ਦੇ ਕੇ ਇਹਨਾਂ ਆਪਣਾ ਧੰਨਵਾਦੀ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਗਤ ਜੀ, ਸਾਡਾ ਸਮਾਂ ਇੱਥੇ ਹੀ ਸਮਾਪਤ ਹੈ, ਹੁਣ ਫਿਰ ਮਿਲਾਂਗੇ। ਇੱਕ ਜੱਗ ਜ਼ਰੂਰੀ ਗੱਲ, ਮੈਂ ਤੁਹਾਨੂੰ ਪੂਰੀ ਡਿਟੇਲ ਬਾਅਦ ਦੇ ਵਿੱਚ ਜਿਹੜਾ ਸਾਡਾ ਅੱਜ ਦਾ ਟਾਈਟਲ ਹੋਵੇਗਾ ਉਹਦੇ ਵਿੱਚ ਸ਼ੇਅਰ ਹੋਵੇਗੀ, ਉਹਦੇ ਵਿੱਚ ਦਲਵੀਰ ਸਿੰਘ ਜੀ ਦਾ ਨੰਬਰ ਵੀ ਸ਼ਾਮਲ ਹੋਵੇਗਾ। ਜਿਨ੍ਹਾਂ ਨੇ ਬੱਚੇ ਪੜ੍ਹਾਉਣੇ, ਪੰਜਾਬੀ ਸਿਖਾਉਣੀ ਜ਼ਰੂਰੀ ਹੈਗੀ ਆ, ਉਹ ਤੁਸੀਂ ਜ਼ਰੂਰ ਉਹਨਾਂ ਦੇ ਨਾਲ ਸੰਪਰਕ ਕਰਕੇ ਆਪਣੇ ਨਾਮ ਵਗੈਰਾ ਦੇਣਾ। ਇਹ ਬੇਨਤੀ ਦਾਸ ਵੱਲੋਂ ਵੀ ਤੇ ਸਮੁੱਚੇ ਪ੍ਰਬੰਧਕਾਂ ਵੱਲੋਂ ਵੀ। ਦਿਓ ਇਜਾਜ਼ਤ। ਸਮੁੱਚੇ ਖਾਲਸਾ ਪੰਥ ਨੂੰ ਅੱਜ Khalsa Sajna Diwas ਦੀਆਂ ਬਹੁਤ ਬਹੁਤ ਮੁਬਾਰਕਾਂ, ਸਮੁੱਚੀ Bedford ਦੀ ਸੰਗਤ ਅਤੇ ਪ੍ਰਬੰਧਕਾਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।